ਓ ਗੋਗਿਆ।
ਹਾਂ ਜੀ ਚੌਧਰੀ ਸਾਹਿਬ।
ਹੈਂ?
ਹਾਂ ਜੀ, ਹਾਂ ਜੀ।
ਕਰ ਲਾ ਮੂੰਹ ਸਾਫ਼ ਕਰ ਲਾ, ਕਰ ਲਾ ਬਨੀਤਿਆ, ਕਰ ਲਾ। ਪੂੰਝ ਲਾ ਮੂੰਹ ਹੱਡ ਹਰਾਮਾ।
ਉਹ ਨਹੀਂ, ਉਹ ਪਸੀਨਾ ਵੀ ਆਉਂਦਾ ਨਾ ਸਰ ਜੀ ਤੇ ਫਿਰ।
ਇਹ ਪਸੀਨਾ ਤੈਨੂੰ ਚਿੱਟਾ ਆਉਣ ਲੱਗ ਪਿਆ, ਹੈਂ? ਗੋਗਿਆ, ਤੇਰੀਆਂ ਬੜੀਆਂ ਪਹਿਲੇ ਵੀ ਡੇਰੇ ਤੇ ਸ਼ਿਕਾਇਤਾਂ ਤੇ ਤੂੰ ਬੰਦਾ ਬਣ ਜਾ। ਮੈਂ ਆਹਨਾ ਆਪਣੇ ਬੱਚਿਆਂ ਨੂੰ ਰਿਜ਼ਕੇ ਹਲਾਲ ਖਵਾ।
ਰਿਜ਼ਕੇ ਹਲਾਲ ਈ ਆ ਜੀ।
ਅਸੀਂ ਚੌਧਰੀ ਆਂ, ਸਾਨੂੰ ਤੇ ਕਦੀ ਕਿਤੇ ਕੰਮ, ਕਿਤੇ ਤਰੀਕਾਂ, ਕਿਤੇ ਲੜਾਈ ਝਗੜੇ, ਉੱਥੇ ਜਾਣਾ ਪੈਂਦਾ। ਤੇ ਤੁਹਾਨੂੰ ਰੱਖਿਆ ਇਹ ਰਖਵਾਲੀ।
ਚੌਧਰੀ ਸਾਹਿਬ, ਤੁਸੀਂ ਕਿਹੜੀਆਂ ਤਰੀਕਾਂ ਨਾਲ ਭੁਗਤਣ ਡਏ? ਤੁਸੀਂ ਤੇ ਕਿਸੇ ਕੁੱਤੇ ਨੂੰ ਬੜਾ ਰੋਲਾ ਨਹੀਂ ਮਾਰਿਆ ਕਦੀ।
ਹੈਂ?
ਆਹੋ, ਤੇ ਤੁਹਾਡੇ ਉੱਥੇ ਜ਼ਿਮੀਂਦਾਰਾਂ ਦੇ ਲੜਾਈਆਂ ਹੁੰਦੀਆਂ ਜੀ, ਨਾਲ ਦੇ ਪਿੰਡ ਫਾਇਰਿੰਗ ਹੁੰਦੀ ਆ।
ਮੇਰੇ ਤੇ ਜੂਏ ਦੇ ਪਰਚੇ ਆ? ਹੈਂ?
ਹਾਂ ਜੀ। ਅਸੀਂ ਆ ਮੇਰਾ ਮਿੱਠੂ, ਮੇਰਾ ਬੱਚਾ ਨਿੱਕਾ, ਹਾਂ। ਆ ਕੱਲ੍ਹ ਰੋ ਰੋ ਮਰ ਗਿਆ ਜੀ ਭਈ ਮੈਨੂੰ ਕੋਈ ਮਾਸਾ ਦੁੱਧ ਦੇ ਦੇ। ਮੈਂ ਕਿਹਾ ਨਾ, ਇਹ ਦੁੱਧ ਚੋਂ ਤੈਨੂੰ ਦੁੱਧ ਨਹੀਂ ਦੇਣਾ ਅਸੀਂ ਨਾ, ਇਹ ਅਸੀਂ ਜ਼ੁਲਮ ਨਹੀਂ ਕਰਨਾ। ਚੌਧਰੀ ਆਊਗਾ, ਉਹ ਭਾਵੇਂ ਸਾਡੇ, ਉਹ ਆਪਣੇ ਜੀ ਚ ਆਵੇ, ਉਹ ਮਣ ਦੇ ਦੇਵੇ।
ਤੇ ਨਾ ਆਵੇ ਤੇ ਅਸੀਂ 2 ਮਣ ਭਾਵੇਂ ਲੈ ਜਾਈਏ।